ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਰਾਜਨ ਗਰਗ ਦੀ ਅਗਵਾਈ ਦੇ ਵਿੱਚ ਕਾਂਗਰਸੀ ਵਰਕਰਾਂ ਦੇ ਵੱਲੋਂ ਅ, ਜਿੱਥੇ ਐਸਐਸਪੀ ਤੇ ਡੀਸੀ ਨੂੰ ਮੰਗ ਪੱਤਰ ਸੌਂਪੇ ਗਏ ਨੇ। ਦਰਅਸਲ ਇਹਨਾਂ ਮੰਗ ਪੱਤਰਾਂ ਦੇ ਵਿੱਚ ਮਨੀਸ਼ ਸਿਸ਼ੋਦੀਆ ਦੇ ਵੱਲੋਂ ਬੀਤੇ ਦਿਨੀ ਇੱਕ ਵਰਕਰ ਮੀਟਿੰਗ ਦੇ ਵਿੱਚ ਜੋ ਬਿਆਨ ਦਿੱਤਾ ਗਿਆ, ਜਿਸ ਦੇ ਵਿੱਚ ਉਹ ਇਹ ਕਹਿੰਦੇ ਨੇ ਕਿ ਸਾਮ ਦਾਮ ਦੰਡ ਭੇਦ ਕੁਝ ਵੀ ਅਪਣਾਉਣਾ ਪਵੇ, ਪਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੇਗੀ, ਜਿਸ ਨੂੰ ਲੈ ਕੇ ਹੁਣ ਵੱਖੋ ਵੱਖਰੀਆਂ ਵਿਰੋਧੀ ਧਿਰਾਂ ਜਿਹੜੀਆਂ ਨੇ ਇਸ ਤੇ ਆਮ ਆਦਮੀ ਪਾਰਟੀ ਨੂੰ ਘੇਰਦੀਆਂ ਨਜ਼ਰ ਆ ਰਹੀਆਂ ਨੇ। ਇਸੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਇਹ ਮਨੀਸ਼ ਸਿਸ਼ੋਦੀਆ ਦਾ ਬਿਆਨ ਹੈ, ਉਸ ਨੂੰ ਲੈ ਕੇ ਹੁਣ ਇਹ ਮੰਗ ਕੀਤੀ ਗਈ ਕਿ ਮਨੀਸ਼ ਸਿਸ਼ੋਦੀਆ ਦੇ ਉੱਤੇ ਇਹ ਜਿਹੜੀ ਕਾਰਵਾਈ ਉਹ ਹੋਣੀ ਚਾਹੀਦੀ ਹੈ ਤੇ ਇਸੇ ਨੂੰ ਲੈ ਕੇ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਜਿਹੜੇ ਬਿਆਨ ਦਿੱਤੇ ਗਏ ਨੇ ਤਾਂ ਆਮ ਆਦਮੀ ਪਾਰਟੀ ਨੂੰ ਵੀ ਮਨੀਸ਼ ਸਿਸ਼ੋਦੀਆ ਤੇ ਕਾਰਵਾਈ ਕਰਨੀ ਚਾਹੀਦੀ ਹੈ। ਤੇ ਉਧਰ ਕਾਂਗਰਸੀ ਵਰਕਰਾਂ ਦੇ ਵੱਲੋਂ ਇਹ ਵੀ ਮੰਗ ਕੀਤੀ ਗਈ ਹੈ ਕਿ ਅਜਿਹੇ ਬਿਆਨ ਦੇਣ ਵਾਲੇ ਅਜਿਹੇ ਆਗੂ ਦੇ ਉੱਤੇ ਸਖਤ ਐਕਸ਼ਨ ਲਿਆ ਜਾਣਾ ਚਾਹੀਦਾ ਹੈ।
ਮੈਂ ਰਾਜਨ ਗਰਗ ਐਡਵੋਕੇਟ, ਜ਼ਿਲ੍ਹਾ ਪ੍ਰਧਾਨ district Congress committee Bathinda urban, Hindustan Congress ਕੰਨੀਓ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਅੱਜ ਮਾਨਯੋਗ ਡੀਸੀ ਸਾਹਿਬ ਤੇ ਮਾਨਯੋਗ ਐਸਐਸਪੀ ਬਠਿੰਡਾ, ਉਹਨਾਂ ਦੋਵਾਂ ਨੂੰ ਅਸੀਂ ਮੈਮੋਰੈਂਡਮਸ ਦਿੱਤੇ ਹੈ। ਜੋ ਮਨੀਸ਼ ਸਿਸ਼ੋਦੀਆ ਉਹਨਾਂ ਨੇ ਪਿਛਲੇ ਦਿਨੇ ਆਪਦੀ ਪਾਰਟੀ ਵਰਕਰ ਮੀਟਿੰਗ ਦੇ ਵਿੱਚ ਜੋ ਸ਼ਬਦ ਕਹੇ ਕਿ ਸਾਮ ਦਾਮ ਦੰਡ ਭੇਦ ਅਸ਼ਾਂਤੀ ਜਾਂ ਕਿਸੇ ਵੀ ਤਰੀਕੇ ਨਾਲ ਚੋਣ ਦੋ ਹਜ਼ਾਰ ਸਤਾਈ ਦੀ ਜਿੱਤਣੀ ਹੈ, ਇਹ ਬੜੀ ਮੰਦਭਾਗੀ ਗੱਲ ਹੈ। ਪੜ੍ਹੇ ਲਿਖੇ ਤੇ ਜਿਨ੍ਹਾਂ ਨੇ ਲੋਕਾਂ ਨੂੰ ਕਿਹਾ ਵੀ ਅਸੀਂ ਸਾਫ਼ ਸੁਥਰਾ ਪ੍ਰਸ਼ਾਸਨ ਤੇ ਆਉਣ ਵਾਲੇ ਸਮੇਂ 'ਚ ਦੇਵਾਂਗੇ, ਉਹਨਾਂ ਲੋਕਾਂ ਨੇ ਅਜਿਹੇ ਬਿਆਨ ਦਿੱਤੇ। ਅਸੀਂ ਕਾਂਗਰਸ ਪਾਰਟੀ ਕੰਨੀਓਂ ਸਖਤ ਨਿਖੇਧੀ ਕਰਦੇ ਹਾਂ। ਇਹਦੇ ਨਾਲ ਨਾਲ ਕਿਉਂਕਿ ਸਾਮ ਦਾਮ ਦੰਡ ਭੇਦ ਇਹਦੇ ਨਾਲ ਕੀ ਹੈ, ਲੋਕਾਂ ਦੇ ਵਿੱਚ ਅਸ਼ਾਂਤੀ ਪੈਦਾ ਕਰਦੀ ਹੈ। ਜਿਹੜਾ ਇਲੈਕਸ਼ਨ ਪ੍ਰੋਸੈਸ ਆਫ ਇੰਡੀਆ, ਜਿਹੜਾ ਸੰਵਿਧਾਨ ਬਾਬਾ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਹੈ, ਉਸ ਸੰਵਿਧਾਨ ਦੇ ਉਲਟ ਉਹਨਾਂ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਲੈਕਟੋਰਲ ਪ੍ਰੋਸੈਸ ਨੂੰ ਖਤਮ ਕਰਨ ਦੀ, ਪੈਸੇ ਦੇ ਰਾਹੀਂ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਲੋਕ ਹੈ ਇਹ ਦਿੱਲੀ ਤੋਂ ਨਕਾਰੇ ਹੋਏ ਲੋਕ ਹੈ, ਇਹਨਾਂ ਦੇ ਪਰਚੇ ਪਹਿਲਾਂ ਦਰਜ ਹੋਏ ਵੇ ਹੈ, ਇਹਨਾਂ ਦੀ ਮਨੋਵਿਰਤੀ ਉਹੋ ਜਿਹੀ ਹੈ। ਪੰਜਾਬ ਦੇ ਲੋਕ ਭੋਲੇ ਭਾਲੇ ਹੈ, ਪੰਜਾਬ ਦੇ ਲੋਕ ਕਈ ਵਾਰ ਗੱਲਾਂ 'ਚ ਆ ਜਾਂਦੇ ਹੈ। ਤਾਂ ਮੇਰੀ ਉਹਨਾਂ ਦੇ ਵਰਕਰਜ਼ ਨੂੰ ਵੀ ਇੱਕ ਬੇਨਤੀ ਹੈ ਵੀ ਤੁਸੀਂ ਇਹਨਾਂ ਲੋਕਾਂ ਦੇ ਆਪਦੇ ਜਿਹੜੇ ਇਹ ਦਿੱਲੀ ਤੋਂ ਆਏ ਲੀਡਰ ਹੈ, ਇਹਨਾਂ ਦੇ ਮਗਰ ਲੱਗ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਸਹਿਯੋਗੀ ਨਾ ਬਣਿਓ, ਕਿਉਂਕਿ ਲੋਕਾਂ ਨੇ ਜਦੋਂ ਤੁਹਾਨੂੰ ਪਿਛਲੀ ਵਾਰ ਮੌਕਾ ਦਿੱਤਾ ਹੈ ਤਾਂ ਇਸ ਕਰਕੇ ਦਿੱਤਾ ਸੀ ਵੀ ਤੁਸੀਂ ਸ਼ਾਇਦ ਕੋਈ ਚੰਗਾ ਕਰੋਗੇ, ਪਰ ਤੁਸੀਂ ਉਦੋਂ ਵੀ ਬੱਤਰ ਨਿਕਲੇ। ਅੱਜ ਲੋਕ, ਕਿਸਾਨ, ਸਟੂਡੈਂਟ, ਵਪਾਰੀ, ਨਸ਼ਾ, ਕਤਲੇਆਮ, ਧੱਕੇਸ਼ਾਹੀ, ਕਿਸਾਨੀ ਤੋਂ ਜਿਹੜੀ ਹੈ ਲੈਂਡ ਪੂਲਿੰਗ, ਇਹ ਸਾਰੀਆਂ ਚੀਜ਼ਾਂ ਲਿਆ ਲਿਆ ਕੇ ਤੁਸੀਂ ਦੇਸ਼ ਦਾ ਨਰਕ ਬਣਾਈ ਜਾਂਦੇ ਹੋ। ਔਰ ਇਸ ਟਾਈਮ ਹੁਣ ਦੁਬਾਰਾ ਜਿਹੜਾ ਮੌਜੂਦਾ ਸਰਕਾਰ ਹੈ, ਉਹ ਕੰਕਰੀਟ ਦੇ ਸਟਰਕਚਰ ਬਣਾਉਣ ਲਈ ਜਿਹੜੀਆਂ ਸਰਕਾਰੀ ਜਗ੍ਹਾਵਾਂ ਉਹਨਾਂ ਨੂੰ ਵੇਚ ਰਹੀ ਹੈ, ਕਿਉਂਕਿ ਜਿਹੜੇ ਵਾਅਦੇ ਪੂਰੇ ਕਰਨੇ ਆ ਉਹਨਾਂ ਨੇ ਜਦੋਂ ਪਿੱਛੇ ਕੀਤੇ ਸੀ, ਪੈਸੇ ਹੈ ਨਹੀਂ ਗੇ ਤੇ ਜਗ੍ਹਾਵਾਂ ਵੇਚ ਕੇ ਕਰਨਗੇ। ਇਸ ਕਰਕੇ ਅਸੀਂ ਸਿਸੋਦੀਆ ਜੋ ਮਨੀਸ਼ ਨੇ, ਜੋ ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹਨਾਂ ਦੀ ਜੋ ਸ਼ਬਦਾਵਲੀ ਹੈ ਉਹਦੀ ਸਖਤ ਨਿੰਦਿਆ ਕਰਦੇ ਆ। ਕਾਂਗਰਸ ਪਾਰਟੀ ਉਹਨਾਂ ਦੇ ਖਿਲਾਫ ਅੱਜ ਪੂਰੇ ਸੂਬੇ ਦੇ ਵਿੱਚ ਇਸ ਤਰ੍ਹਾਂ ਦੇ ਮੈਮੋਰੈਂਡਮ ਦੋਨੇ ਧਿਰਾਂ ਤੇ ਦੇ ਕੇ ਆਈ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ?
ਕਾਰਵਾਈ ਪਰਚੇ ਦਰਜ ਹੋਣੇ ਚਾਹੀਦੇ, ਜੋ ਸਾਡੀ ਧਾਰਾਵਾਂ ਬਣਦੀਆਂ ਉਸ ਧਾਰਾਵਾਂ ਦੇ ਤਹਿਤ ਪਰਚੇ ਦਰਜ ਹੋਣੇ ਚਾਹੀਦੇ, ਕਿਉਂਕਿ ਉਹਨਾਂ ਨੇ ਉਕਸਾਇਆ ਹੈ, ਉਹਨਾਂ ਨੇ ਵੋਟਾਂ ਦੇ ਪ੍ਰੋਸੈਸ ਦੀ ਮੈਨੂਪੂਲੇਸ਼ਨ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੈਸੇ ਲੈ ਕੇ ਜਾਂ ਲੜ ਕੇ ਜਾਂ ਝਗੜ ਕੇ ਸ਼ਾਂਤੀ, ਜਿੰਨੀਆਂ ਵੀ ਧਾਰਾਵਾਂ ਬਣਦੀਆਂ ਬੀ ਐਨ ਐਸ ਦੇ ਤਹਿਤ ਉਹ ਸਾਰੀਆਂ ਲਾ ਕੇ ਦੇਣੀਆਂ ਚਾਹੀਦੀਆਂ। ਤੁਹਾਨੂੰ ਕਾਪੀਆਂ ਉਹਦੀਆਂ ਸਪਲਾਈ ਹੋਣਗੀਆਂ, ਤੁਹਾਨੂੰ ਉਹਦੇ ਸਾਰੀ ਚੀਜ਼ ਦਾ ਪਤਾ ਲੱਗੇਗਾ।